ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani MK TV ਤੇ ਤੁਹਾਡਾ ਸਭ ਦਾ ਬਹੁਤ ਬਹੁਤ ਸਵਾਗਤ ਹੈ। ਪਿਆਰੀ ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ lohri ਵਾਲੀ ਰਾਤ ਬਲਦੀ ਹੋਈ ਅੱਗ ਵਿੱਚ ਆਪਾਂ ਕਿਹੜੀ ਚੀਜ਼ ਪਾਉਣੀ ਜਿਸ ਦੇ ਨਾਲ ਸਾਡੇ ਘਰ ਵਿੱਚ ਖੁਸ਼ੀਆਂ ਆਉਣਗੀਆਂ, ਸਾਡੇ ਘਰ ਵਿੱਚ ਤਰੱਕੀ, ਖੁਸ਼ਹਾਲੀ, ਬਰਕਤਾਂ ਆਉਣਗੀਆਂ, ਪੈਸਾ ਆਵੇਗਾ। ਤਾਂ ਆਪਾਂ ਅੱਜ ਦੀ ਇਸ ਵੀਡੀਓ ਵਿੱਚ ਇਸੇ ਵਿਸ਼ੇ ਤੇ ਗੱਲ ਕਰਾਂਗੇ। ਆਪਾਂ ਇਸ ਵਿਚਾਰ ਦੇ ਵਿੱਚ ਨਹੀਂ ਪੈਣਾ ਕਿ lohri ਸਿੱਖਾਂ ਦਾ ਤਿਉਹਾਰ ਹੈ ਜਾਂ ਨਹੀਂ, ਕਿਉਂਕਿ ਪੰਜਾਬ ਦੇ ਹਰੇਕ ਘਰ ਦੇ ਵਿੱਚ lohri ਬਾਲੀ ਜਾਂਦੀ ਹੈ। ਜੋ ਨਹੀਂ ਬਾਲਦੇ ਉਹਨਾਂ ਨੂੰ ਵੀ ਮੁਬਾਰਕ ਅਤੇ ਜੋ ਬਾਲਦੇ ਨੇ ਉਹਨਾਂ ਨੂੰ ਵੀ ਮੁਬਾਰਕ। ਪਰ ਇੱਥੇ ਆਪਾਂ ਗੱਲ ਕਰਨੀ ਹੈ ਜੋ lohri ਬਾਲਦੇ ਨੇ ਤਾਂ ਉਹਨਾਂ ਦੇ ਅੱਗੇ ਬੇਨਤੀ ਆ ਕਿ ਜਦੋਂ ਵੀ lohri ਬਾਲਦੇ ਨੇ ਤਾਂ ਅਕਸਰ ਹੀ ਉਹ ਬਾਲੀ ਹੋਈ lohri, ਜਿਸ ਨੂੰ ਭੁੱਗਾ ਵੀ ਆਖਿਆ ਜਾਂਦਾ ਹੈ, ਉਸ ਵਿੱਚ ਤਿਲ ਸੁੱਟੇ ਜਾਂਦੇ ਨੇ, ਮੂੰਗਫਲੀ ਰਿਓੜੀਆਂ ਸੁੱਟੀਆਂ ਜਾਂਦੀਆਂ ਨੇ। ਆਪਣੇ ਆਪਣੇ ਹਿਸਾਬ ਦੇ ਨਾਲ ਆਪਣੇ ਆਪਣੇ ਰਿਵਾਜ ਬਣਾਏ ਹੋਏ ਨੇ, ਉਹਨਾਂ ਰਿਵਾਜਾਂ ਦੇ ਅਨੁਸਾਰ lohri ਬਾਲੀ ਜਾਂਦੀ ਆ ਅਤੇ lohri ਦੇ ਵਿੱਚ ਵਸਤੂਆਂ ਸੁੱਟੀਆਂ ਜਾਂਦੀਆਂ ਨੇ। ਕਈ ਲੋਕ ਬਲਦੀ ਹੋਈ lohri ਦੇ ਵਿੱਚ ਤਿਲ ਸੁੱਟ ਕੇ ਕਹਿੰਦੇ ਨੇ, ਈਸ਼ਵਰ ਆ ਦਲਿੱਦਰ ਜਾ, ਦਲਿੱਦਰ ਦੀ ਜੜ੍ਹ ਚੁੱਲ੍ਹੇ ਪਾ। ਕਈ ਕਹਿੰਦੇ ਨੇ, ਭਰੀ ਆ ਸੱਖਣੀ ਜਾ। ਕਹਿਣ ਤੋਂ ਭਾਵ ਕਿ ਹਰੇਕ ਇਲਾਕੇ ਦੇ ਵਿੱਚ ਆਪੋ ਆਪਣੇ ਰਿਵਾਜ ਬਣੇ ਹੋਏ ਨੇ, ਆਪੋ ਆਪਣੇ ਹਿਸਾਬ ਦੇ ਨਾਲ lohri ਬਾਲਦੇ ਨੇ, lohri ਸੇਕਦੇ ਨੇ ਅਤੇ lohri ਦੇ ਵਿੱਚ ਕੁਝ ਵਸਤੂਆਂ ਪਾਉਂਦੇ ਨੇ। ਆਪਾਂ ਇੱਥੇ ਗੱਲ ਕਰਨੀ ਹੈ ਕਿ ਸਿਰਫ ਮੂੰਹ ਦੇ ਨਾਲ ਕਹਿਣ ਦੇ ਨਾਲ, ਸਿਰਫ ਜ਼ੁਬਾਨ ਦੇ ਨਾਲ ਕਹਿਣ ਦੇ ਨਾਲ ਸਾਡੇ ਘਰ ਦੇ ਵਿੱਚੋਂ ਦਲਿੱਦਰ ਨਹੀਂ ਜਾਣਾ, ਈਸ਼ਵਰ ਨੇ ਨਹੀਂ ਆਉਣਾ। ਜੇਕਰ ਆਪਾਂ ਘਰ ਦੇ ਵਿੱਚ ਸੱਚਮੁੱਚ ਖੁਸ਼ਹਾਲੀ, ਬਰਕਤਾਂ, ਤੰਦਰੁਸਤੀ ਚਾਹੁੰਦੇ ਹਾਂ ਤਾਂ ਫਿਰ ਸਾਨੂੰ ਮਨ ਤੋਂ ਪੱਕਾ ਮਜ਼ਬੂਤ ਇਰਾਦਾ ਬਣਾਉਣਾ ਪੈਣਾ ਹੈ ਕਿ ਇਸ ਬਲਦੀ ਹੋਈ ਅੱਗ ਦੇ ਵਿੱਚ ਮੈਂ ਸੱਚਮੁੱਚ ਅੱਜ ਆਪਣਾ ਆਲਸ, ਦਲਿੱਦਰ ਸਾੜ ਦੇਣਾ ਹੈ, ਉਦਮ ਦਾ ਪੱਲਾ ਫੜ ਲੈਣਾ ਹੈ, ਮਿਹਨਤ ਦਾ ਪੱਲਾ ਫੜ ਲੈਣਾ ਹੈ। ਕਿਉਂਕਿ ਜਦੋਂ ਆਪਾਂ ਮਨ ਤੋਂ ਆਪਣੇ ਦਲਿੱਦਰ ਨੂੰ ਸਾੜਾਂਗੇ, ਆਲਸ ਨੂੰ ਸਾੜਾਂਗੇ, ਤਾਂ ਹੀ ਇਸ ਨੇ ਆਪਣਾ ਖਹਿੜਾ ਛੱਡਣਾ ਹੈ। ਜ਼ੁਬਾਨ ਦੇ ਨਾਲ ਕਹਿ ਕੇ ਜਾਂ ਤਿਲ ਸੁੱਟਣ ਦੇ ਨਾਲ ਕੁਝ ਨਹੀਂ ਹੋਣਾ। ਇਸ ਕਰਕੇ ਅੱਜ ਦੀ ਰਾਤ, lohri ਵਾਲੇ ਰਾਤ, ਆਪਣੇ ਮਨ ਵਿੱਚੋਂ, ਆਪਣੇ ਅੰਦਰ ਵਿੱਚੋਂ ਇਹ ਆਲਸ ਦਲਿੱਦਰ ਨੂੰ ਬਿਲਕੁਲ ਤਿਆਗ ਦਵੋ ਅਤੇ ਉਦਮ ਦਾ ਪੱਲਾ ਫੜ ਲਵੋ। ਇਸ ਦੀ ਸ਼ੁਰੂਆਤ ਕੱਲ੍ਹ ਤੋਂ ਹੀ ਕਰਨੀ ਹੈ। ਅੰਮ੍ਰਿਤ ਵੇਲੇ ਉੱਠਣਾ ਹੈ। ਅੰਮ੍ਰਿਤ ਵੇਲੇ ਉੱਠ ਕੇ ਵਾਹਿਗੁਰੂ ਅਕਾਲ ਪੁਰਖ ਜੀ ਦਾ ਨਾਮ ਜਪਣਾ ਹੈ। ਤਾਂ ਪਹਿਲਾ ਕੰਮ ਕਿ ਅੰਮ੍ਰਿਤ ਵੇਲੇ ਉੱਠਣਾ ਹੈ। ਦੂਸਰਾ ਕੰਮ ਕਿ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਨ ਦੀ ਆਦਤ ਪੱਕੀ ਬਣਾਓ।
ਕਿਉਂਕਿ ਜਿਹੜੇ ਇਹ 2 ਮਹੀਨੇ ਨੇ, ਇਹਨਾਂ ਦੇ ਵਿੱਚ ਆਲਸ ਦਲਿੱਦਰ ਬਹੁਤ ਜ਼ਿਆਦਾ ਪੈਂਦਾ ਹੈ। ਰਜਾਈ ਛੱਡਣ ਨੂੰ ਦਿਲ ਨਹੀਂ ਕਰਦਾ, ਪਰ ਆਪਣੀ ਆਦਤ ਬਣਾਓ ਕਿ ਅੰਮ੍ਰਿਤ ਵੇਲੇ ਉੱਠੋ। ਅੰਮ੍ਰਿਤ ਵੇਲੇ ਉੱਠ ਕੇ ਸਭ ਤੋਂ ਪਹਿਲਾਂ ਇਸ਼ਨਾਨ ਕਰੋ। ਇਸ਼ਨਾਨ ਕਰਨ ਦੇ ਨਾਲ ਇੱਕ ਤਾਂ ਸਾਡਾ ਆਲਸ ਦੂਰ ਹੋ ਜਾਂਦਾ ਹੈ, ਦਲਿੱਦਰ ਦੂਰ ਹੋ ਜਾਂਦਾ ਹੈ, ਫਿਰ ਸਾਡਾ ਮਨ ਵੀ ਬਾਣੀ ਦੇ ਵਿੱਚ ਜੁੜਦਾ ਹੈ। ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰੋ। ਤੀਸਰਾ ਕੰਮ ਹੈ ਬਾਣੀ ਪੜ੍ਹਨੀ ਹੈ। ਚੌਥਾ ਕੰਮ ਆਪਣੀ ਜੋ ਵੀ ਟਾਲਣ ਦੀ ਆਦਤ ਆ, ਭਾਵ ਕਿ ਹਰੇਕ ਕੰਮ ਜੋ ਆਪਾਂ ਕਹਿੰਦੇ ਹਾਂ ਕਿ ਨਹੀਂ ਅੱਜ ਨਹੀਂ ਕਰਨਾ, ਕੱਲ੍ਹ ਨੂੰ ਕਰਾਂਗੇ, ਇਹ ਟਾਲਣ ਵਾਲੀ ਆਦਤ ਨੂੰ ਤਾਂ lohri ਦੀ ਅੱਗ ਵਿੱਚ ਜ਼ਰੂਰ ਸਾੜਨਾ ਹੈ। ਹਰੇਕ ਕੰਮ ਨੂੰ ਅੱਜ ਹੀ ਕਰਨਾ ਹੈ, ਹੁਣੇ ਹੀ ਕਰਨਾ ਹੈ। ਇਹ ਆਦਤ ਆਪਣੇ ਆਪ ਬਣਾਉਣੀ ਆ, ਕਿਉਂਕਿ ਕੱਲ੍ਹ ਕਦੇ ਆਉਂਦਾ ਹੀ ਨਹੀਂ। ਕੱਲ੍ਹ ਕਿਸੇ ਨੇ ਵੇਖਿਆ ਹੈ? ਆਉਣ ਵਾਲਾ ਕੱਲ੍ਹ ਫਿਰ ਸਾਡਾ ਅੱਜ ਬਣ ਜਾਂਦਾ ਹੈ। ਪਰ ਜੇਕਰ ਆਪਣੀ ਜ਼ਿੰਦਗੀ ਦੇ ਵਿੱਚ ਕਾਮਯਾਬੀ ਚਾਹੁੰਦੇ ਹਾਂ, ਆਪਣੀ ਜ਼ਿੰਦਗੀ ਦੇ ਵਿੱਚ ਆਪਾਂ ਤਰੱਕੀ ਚਾਹੁੰਦੇ ਹਾਂ, ਖੁਸ਼ਹਾਲੀ ਚਾਹੁੰਦੇ ਹਾਂ, ਤੰਦਰੁਸਤੀ ਚਾਹੁੰਦੇ ਹਾਂ, ਤਾਂ ਫਿਰ ਹਰੇਕ ਕੰਮ ਨੂੰ ਅੱਜ ਹੀ, ਹੁਣੇ ਹੀ ਕਰਨ ਦੀ ਆਦਤ ਪਾਓ। ਟਾਲਣ ਵਾਲਾ ਕੰਮ ਕਦੇ ਨਹੀਂ ਹੋ ਸਕਦਾ, ਉਹ ਫਿਰ ਕੱਲ੍ਹ ਤੋਂ ਬਾਅਦ ਕੱਲ੍ਹ ਆਉਣ ਵਾਲੀ ਕੱਲ੍ਹ 'ਤੇ ਚੱਲਦਾ ਰਹਿੰਦਾ ਹੈ। ਇਸ ਕਰਕੇ ਜੋ ਕਰਨਾ ਹੈ ਅੱਜ ਹੀ ਕਰਨਾ ਹੈ, ਹੁਣੇ ਹੀ ਕਰਨਾ ਹੈ। ਮਿਹਨਤ ਕਰੋ, ਇਸ ਆਲਸ ਨੂੰ ਬਿਲਕੁਲ ਤਿਆਗ ਦੇਵੋ। ਹਰੇਕ ਕੰਮ ਦੇ ਵਿੱਚ ਮਿਹਨਤ ਕਰਨੀ ਬੇਹੱਦ ਜ਼ਰੂਰੀ ਹੈ। ਮਿਹਨਤ ਦਾ ਪੱਲਾ ਘੁੱਟ ਕੇ ਫੜ ਲਓ ਤਾਂ ਦੇਖਣਾ ਹਰੇਕ ਕੰਮ ਦੇ ਵਿੱਚ ਕਾਮਯਾਬੀ ਮਿਲੇਗੀ। ਚਾਹੇ ਸਾਡਾ ਅਧਿਆਤਮਿਕ ਜੀਵਨ ਹੈ, ਚਾਹੇ ਸਾਡਾ ਕਾਰੋਬਾਰ ਆ, ਹਰੇਕ ਕੰਮ ਵਿੱਚ ਮਿਹਨਤ ਸਾਨੂੰ ਹੀ ਕਰਨੀ ਪੈਣੀ ਹੈ, ਫਿਰ ਹੀ ਤਰੱਕੀ ਮਿਲੇਗੀ। ਕਿਉਂਕਿ ਹੁਣ ਕਈ ਲੋਕ ਨੇ ਜੋ ਅੰਮ੍ਰਿਤ ਵੇਲੇ ਨਹੀਂ ਉੱਠਦੇ, ਉਹਨਾਂ ਦੀ ਸਲਾਹ ਵੀ ਇਹੀ ਹੁੰਦੀ ਆ, ਉਹਨਾਂ ਦੀ ਗੱਲ, ਉਹਨਾਂ ਦੀ ਮੱਤ ਵੀ ਇਹੀ ਹੁੰਦੀ ਆ। ਉਹ ਕਹਿਣਗੇ ਅੰਮ੍ਰਿਤ ਵੇਲੇ ਉੱਠਣ ਦੇ ਨਾਲ ਕੀ ਹੋ ਜਾਂਦਾ ਹੈ, ਰੱਬ ਦਾ ਨਾਮ ਹੀ ਲੈਣਾ ਹੈ, ਜਦੋਂ ਮਰਜ਼ੀ ਲੈ ਲਓ। ਜਾਂ ਫਿਰ ਕਈ ਕਹਿਣਗੇ ਕਿ ਜ਼ਰੂਰੀ ਨਹੀਂ ਕਿ ਅੰਮ੍ਰਿਤ ਵੇਲੇ ਉੱਠ ਕੇ ਹੀ ਕੰਮ ਸਮੇਂ ਸਿਰ ਹੁੰਦੇ ਨੇ, ਅਸੀਂ ਤਾਂ 7 ਵਜੇ ਉੱਠ ਕੇ ਵੀ ਉੱਠਦਿਆਂ ਸਾਰ ਕੰਮ 'ਤੇ ਲੱਗ ਜਾਈਦਾ ਹੈ, ਝੱਟ ਸਾਰੇ ਕੰਮ ਕਰ ਲਈਦੇ ਨੇ, ਫੁਰਤੀ ਹੋਣੀ ਚਾਹੀਦੀ ਆ, ਜ਼ਰੂਰੀ ਨਹੀਂ ਕਿ ਅੰਮ੍ਰਿਤ ਵੇਲੇ ਉੱਠ ਕੇ ਹੀ ਕੰਮ ਜਲਦੀ ਹੁੰਦੇ ਨੇ। ਉਹ ਇਹੋ ਜਿਹੀਆਂ ਦਲੀਲਾਂ ਦਿੰਦੇ ਨੇ, ਪਰ ਨਹੀਂ, ਜੋ ਸਾਨੂੰ ਅੰਮ੍ਰਿਤ ਵੇਲੇ ਤੋਂ ਦਾਤਾਂ, ਬਖਸ਼ਿਸ਼ਾਂ, ਐਨਰਜੀ ਮਿਲਦੀ ਆ, ਉਹ ਸਾਨੂੰ ਦਿਨ ਵਿੱਚ ਹੋਰ ਕਿਤੋਂ ਨਹੀਂ ਮਿਲ ਸਕਦੀ। ਇਸ ਲਈ ਅੰਮ੍ਰਿਤ ਵੇਲੇ ਦੀ ਖਾਸ ਮਹੱਤਤਾ, ਅੰਮ੍ਰਿਤ ਵੇਲੇ ਦੀ ਖਾਸ ਖਾਸੀਅਤ ਹੈ। ਇਸ ਕਰਕੇ ਅੰਮ੍ਰਿਤ ਵੇਲੇ ਦੀ ਰੀਸ ਕੋਈ ਵੇਲਾ ਨਹੀਂ ਕਰ ਸਕਦਾ। ਅੰਮ੍ਰਿਤ ਵੇਲੇ ਉੱਠਣਾ ਬੇਹੱਦ ਜ਼ਰੂਰੀ ਆ। ਜੋ ਮੇਰੇ ਵੀਰ ਅਤੇ ਭੈਣਾਂ ਅੰਮ੍ਰਿਤ ਵੇਲੇ ਉੱਠਦੇ ਨੇ, ਉਹ ਵਧਾਈ ਦੇ ਹੱਕਦਾਰ ਨੇ। ਉਹ ਆਪਣਾ ਅੰਮ੍ਰਿਤ ਵੇਲਾ ਸੰਭਾਲਣ, ਕਦੇ ਵੀ ਕਿਸੇ ਦੀ ਮੱਤ ਦੇ ਮਗਰ ਨਹੀਂ ਲੱਗਣਾ ਕਿ ਅੰਮ੍ਰਿਤ ਵੇਲੇ ਉੱਠਣ ਨਾਲ ਕੀ ਹੋ ਜਾਂਦਾ ਹੈ।
ਜੋ ਹੁੰਦਾ ਹੈ ਅੰਮ੍ਰਿਤ ਵੇਲੇ ਉੱਠਣ ਦੇ ਨਾਲ ਹੀ ਹੁੰਦਾ ਹੈ। ਅੰਮ੍ਰਿਤ ਵੇਲੇ ਉੱਠ ਕੇ ਸਭ ਤੋਂ ਪਹਿਲਾਂ ਸਾਨੂੰ ਆਪਣੇ ਗੁਰੂ ਨਾਨਕ ਪਾਤਸ਼ਾਹ ਜੀ ਦਾ ਆਸ਼ੀਰਵਾਦ, ਉਹਨਾਂ ਦੀ ਮਿਹਰ, ਉਹਨਾਂ ਦੀਆਂ ਬਰਕਤਾਂ ਮਿਲਦੀਆਂ ਨੇ। ਦੂਸਰਾ ਨੰਬਰ, ਅੰਮ੍ਰਿਤ ਵੇਲੇ ਉੱਠਣ ਦੇ ਨਾਲ ਸਾਰੇ ਕੰਮ ਸਮੇਂ ਸਿਰ ਹੋ ਜਾਂਦੇ ਨੇ। ਤੀਸਰਾ ਕੰਮ, ਅੰਮ੍ਰਿਤ ਵੇਲਾ ਸਾਨੂੰ ਤੰਦਰੁਸਤੀ ਦਿੰਦਾ ਹੈ, ਕਿਉਂਕਿ ਅੰਮ੍ਰਿਤ ਵੇਲੇ ਦਾ ਜੋ ਵੇਲਾ ਹੈ ਉਹ ਬੜਾ ਹੀ ਪਵਿੱਤਰ ਅਤੇ ਸ਼ੁੱਧ ਹੁੰਦਾ ਹੈ, ਨਿਰਮਲ ਹੁੰਦਾ ਹੈ। ਅੰਮ੍ਰਿਤ ਵੇਲੇ ਉੱਠਿਆ ਹੋਇਆ ਇਨਸਾਨ ਹਮੇਸ਼ਾ ਤੰਦਰੁਸਤ ਰਹਿੰਦਾ ਹੈ, ਚੜ੍ਹਦੀ ਕਲਾ ਵਿੱਚ ਰਹਿੰਦਾ ਹੈ, ਨਿਰਾਸ਼ਾ ਉਸੇ ਇਨਸਾਨ ਦੇ ਕੋਲ ਨਹੀਂ ਰਹਿੰਦੀ। ਇਸ ਕਰਕੇ ਅੰਮ੍ਰਿਤ ਵੇਲੇ ਉੱਠਣਾ, ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪਣਾ, ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਨਾ, ਇਹ ਤਿੰਨ ਗੱਲਾਂ ਪੱਕੀਆਂ ਕਰ ਲਓ। ਅਤੇ ਚੌਥੀ ਗੱਲ ਕਿ ਮੈਂ ਮਿਹਨਤ ਕਰਨੀ ਆ, ਤੁਸੀਂ ਮਿਹਨਤ ਕਰਦੇ ਜਾਣਾ ਹੈ, ਫਲ ਦੇਣਾ ਉਸ ਵਾਹਿਗੁਰੂ ਅਕਾਲ ਪੁਰਖ ਜੀ ਦੇ ਹੱਥ ਵਿੱਚ ਆ। ਅਤੇ ਯਕੀਨ ਕਰਕੇ ਜਾਣਿਓ ਕਿ ਕੀਤੀ ਹੋਈ ਮਿਹਨਤ ਦਾ ਫਲ ਮੇਰੇ ਵਾਹਿਗੁਰੂ ਅਕਾਲ ਪੁਰਖ ਜੀ ਕਦੇ ਵੀ ਨਹੀਂ ਰੱਖਦੇ, ਉਹ ਸਾਨੂੰ ਜ਼ਰੂਰ ਦਿੰਦੇ ਨੇ। ਇਸ ਕਰਕੇ ਮਿਹਨਤ ਕਰਦੇ ਜਾਓ, ਮਿਹਨਤ ਦਾ ਫਲ ਮੇਰੇ ਵਾਹਿਗੁਰੂ ਅਕਾਲ ਪੁਰਖ ਜੀ ਜ਼ਰੂਰ ਦੇਣਗੇ। ਮਿਹਨਤੀ ਲੋਕਾਂ ਦੀ ਬਾਂਹ ਮੇਰੇ ਗੁਰੂ ਨਾਨਕ ਪਾਤਸ਼ਾਹ ਜੀ ਆਪ ਆ ਕੇ ਫੜਦੇ ਨੇ, ਉਹਨਾਂ ਦੇ ਹਰੇਕ ਕੰਮ ਵਿੱਚ ਬਰਕਤ ਪਾਉਂਦੇ ਨੇ, ਉਹਨਾਂ ਦੇ ਹਰੇਕ ਕੰਮ ਨੂੰ ਨੇਪਰੇ ਚੜਾਉਂਦੇ। ਤਾਂ ਬਸ ਅੱਜ ਦੀ ਰਾਤ, lohri ਵਾਲੀ ਰਾਤ, ਜਦੋਂ ਤਿਲ ਸੁੱਟਣੇ ਨੇ, ਜਦੋਂ ਬਲਦੀ ਹੋਈ ਅੱਗ ਨੂੰ ਜੋ ਵੀ ਤੁਸੀਂ ਪੂਜਾ ਪਾਠ ਕਰਦੇ ਹੋ, ਜੋ ਵੀ ਤੁਹਾਡੇ ਰਿਵਾਜ ਨੇ, ਉਸ ਦਾ ਨਹੀਂ ਮੈਨੂੰ ਪਤਾ ਕਿ ਤੁਸੀਂ ਕੀ ਕਰਦੇ ਹੋ, ਕਿਸ ਤਰ੍ਹਾਂ lohri ਬਾਲਦੇ ਹੋ, ਪਰ ਇਹ ਬੇਨਤੀ ਜ਼ਰੂਰ ਕਰਾਂਗੇ ਕਿ ਜੇਕਰ ਤੁਸੀਂ ਸੋਚਦੇ ਹੋ ਕਿ ਸਿਰਫ ਜ਼ੁਬਾਨ ਦੇ ਨਾਲ ਕਹਿਣ ਦੇ ਨਾਲ ਹੀ ਦਲਿੱਦਰ ਜਾਵੇਗਾ, ਤੇ ਇਹ ਨਹੀਂ ਹੋਣਾ। ਇਹ ਘਰ ਦੇ ਵਿੱਚੋਂ ਦਲਿੱਦਰ ਨੂੰ ਮਿਟਾਉਣ ਦੇ ਲਈ, ਆਲਸ ਨੂੰ ਜੜ੍ਹਾਂ ਤੋਂ ਖਤਮ ਕਰਨ ਦੇ ਲਈ ਉੱਦਮ ਸਾਨੂੰ ਖੁਦ ਹੀ ਕਰਨਾ ਪੈਣਾ ਹੈ ਤੇ ਇਸ ਦੀ ਸ਼ੁਰੂਆਤ ਅੱਜ ਤੋਂ ਹੀ ਕਰਨੀ ਹੈ। ਆਪਣੇ ਆਪ ਦੇ ਨਾਲ ਪੱਕਾ ਵਾਅਦਾ ਕਰਨਾ ਹੈ ਕਿ ਅੱਜ ਜੋ ਵੀ ਮੇਰਾ ਆਲਸ ਹੈ, ਮੇਰੇ ਅੰਦਰ ਦੀ ਮੈਂ ਹੈ, ਅੰਦਰ ਦਾ ਹੰਕਾਰ ਹੈ, ਕਿਸੇ ਦੇ ਪ੍ਰਤੀ ਈਰਖਾ ਹੈ, ਉਹ ਅੱਜ ਮੈਂ ਬਲਦੀ ਹੋਈ ਅੱਗ ਦੇ ਵਿੱਚ ਸਾੜ ਦੇਣੀ ਹੈ। ਕੱਲ੍ਹ ਤੋਂ ਨਵੀਂ ਸ਼ੁਰੂਆਤ ਕਰਨੀ ਹੈ, ਜਿਸ ਦੇ ਵਿੱਚ ਮੈਂ ਉਦਮੀ ਬਣਾਂਗਾ, ਮਿਹਨਤੀ ਬਣਾਂਗਾ ਅਤੇ ਹਰੇਕ ਕੰਮ ਉਸ ਵਾਹਿਗੁਰੂ ਅਕਾਲ ਪੁਰਖ ਜੀ ਦੀ ਰਜ਼ਾ ਦੇ ਵਿੱਚ ਰਹਿੰਦਿਆਂ ਹੋਇਆਂ ਕਰਾਂਗਾ। ਹਰੇਕ ਕੰਮ ਦੇ ਵਿੱਚ ਵਾਹਿਗੁਰੂ ਅਕਾਲ ਪੁਰਖ ਜੀ ਨੂੰ ਨਾਲ ਲੈ ਕੇ ਚੱਲਾਂਗਾ, ਭਾਵ ਕਿ ਅੰਮ੍ਰਿਤ ਵੇਲੇ ਉੱਠਾਂਗਾ, ਬਾਣੀ ਪੜ੍ਹਾਂਗਾ, ਵਾਹਿਗੁਰੂ ਜੀ ਦੇ ਅੱਗੇ ਅਰਦਾਸ ਬੇਨਤੀ ਕਰਾਂਗਾ। ਇਹ ਕੁਝ ਕੁ ਆਦਤਾਂ ਅੱਜ ਤੋਂ ਆਪਣੀ ਜ਼ਿੰਦਗੀ ਵਿੱਚ ਪੱਕੀਆਂ ਕਰਨੀਆਂ ਨੇ। ਆਲਸ ਦਾ ਖਹਿੜਾ ਛੱਡ ਕੇ ਉਦਮ ਦਾ ਪੱਲਾ ਫੜਨਾ ਹੈ, ਮਿਹਨਤ ਦਾ ਪੱਲਾ ਫੜਨਾ ਹੈ ਅਤੇ ਇਹ ਕੰਮ ਸਾਨੂੰ ਆਪਣੇ ਆਪ ਕਰਨੇ ਪੈਣੇ ਨੇ। ਸਿਰਫ ਤਿਲ ਸੁੱਟਣ ਦੇ ਨਾਲ, ਮੂੰਗਫਲੀ ਅੱਗ ਵਿੱਚ ਸੁੱਟਣ ਦੇ ਨਾਲ ਸਾਡਾ ਦਲਿੱਦਰ ਖਤਮ ਨਹੀਂ ਹੋਣਾ, ਇਹ ਸਾਨੂੰ ਹਿੰਮਤ ਖੁਦ ਹੀ ਕਰਨੀ ਪੈਣੀ ਹੈ।
ਤਾਂ ਪਿਆਰੀ ਸਾਧ ਸੰਗਤ ਜੀ, ਜੇਕਰ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ, ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਅਤੇ ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।